ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਵੀ ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ। ਅੱਜ ਤੁਹਾਨੂੰ ਦਵਾਂਗੇ ਜ਼ਿਆਦਾਤਰ ਜਿਹੜਾ ਸਟੱਫ ਹੋਏਗਾ ਉਹ ਰਹੇਗਾ ਜੀ ਜਾਰਜੱਟ ਦੇ ਉੱਪਰ। ਜਾਰਜੱਟ ਤੇ ਅਸੀਂ ਤੁਹਾਨੂੰ ਹੈਂਡ ਵਰਕ, ਸ਼ੈਡੋ ਵਰਕ ਦੇ ਵੀ ਸੂਟ ਦਵਾਂਗੇ ਥੋੜ੍ਹੇ ਜਿਹੇ, ਜਿੱਦਾਂ ਗਰਮੀ ਦੇ ਮੌਸਮ ਦੇ ਵਿੱਚ ਕੋਈ ਫੰਕਸ਼ਨ ਆਉਂਦਾ ਤਾਂ ਤੁਹਾਨੂੰ ਉੱਦਾਂ ਦੇ ਸੂਟ ਪੰਜ ਚਾਰ ਪੀਸ ਮੈਂ ਰੈਡੀ ਕੀਤਾ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਪ੍ਰਿੰਟਡ ਸੂਟ ਨੇ ਆਲ ਓਵਰ ਜਾਰਜੱਟ ਦੀ, ਉਹ ਵੀ ਤੁਹਾਨੂੰ ਇਸ ਵੀਡੀਓ 'ਚ ਦਵਾਂਗੇ। ਤੇ ਇੱਕ ਸੂਟ ਜਿਹੜੇ ਮੇਰੇ ਖੁਦ ਦੀ ਪ੍ਰਿੰਟਿੰਗ ਦੇ ਹੁੰਦੇ ਆ, ਮੈਂ ਪਿੱਛੇ ਜੇ ਕਸ਼ਮੀਰੀ ਪਾਏ ਸੀਗੇ, ਕਸ਼ਮੀਰੀ ਸੀਗਾ ਉਹਨਾਂ ਦਾ ਸਟੱਫ, ਜਿੱਦਾਂ ਮਸਲੀਨ ਕਸ਼ਮੀਰੀ ਸੀਗੀ, ਤੇ ਉਹ ਸਟੱਫ ਤੇ ਬਹੁਤ ਜ਼ਿਆਦਾ ਡਿਮਾਂਡ ਸੀਗੀ ਤੇ ਕਾਫੀ ਸਾਰੇ ਸੂਟ ਪ੍ਰਿੰਟ ਕੀਤੇ ਅਸੀਂ ਆਰਡਰ ਤੇ ਲੈ ਕੇ, ਤੇ ਉਹਨਾਂ 'ਚੋਂ ਜੋ ਸੂਟ ਅਸੀਂ ਕਾਫੀ ਸਾਰੇ ਮਤਲਬ ਬਣਵਾਏ ਸੀਗੇ, ਉਹ ਜਿਹੜੇ ਬਚੇ ਹੋਏ ਆ, ਇਹ ਵਾਲੇ ਸੂਟਾਂ ਦਾ ਵੀ ਅਸੀਂ ਅੱਜ ਆਰਡਰ ਲੈ ਲਾਂਗੇ। ਤੁਸੀਂ ਇਹਨਾਂ ਨੂੰ ਦੁਬਾਰਾ ਹੋਰ ਵੀ ਬਣਵਾਉਣਾ ਚਾਹੁੰਦੇ ਹੋ ਤਾਂ ਫਿਰ ਵੀ ਅਸੀਂ ਇਹ ਤੁਹਾਨੂੰ ਸੂਟ ਰੈਡੀ ਕਰਕੇ ਦੇਵਾਂਗੇ। ਅੱਜ ਦੀ ਵੀਡੀਓ ਦਾ ਬੁਕਿੰਗ ਲਈ ਨੰਬਰ ਹੋਊਗਾ ਜੀ ਸੇਮ ਉਹੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਸੋਹਣੀ ਸੋਹਣੀ ਜਿਹੀ ਕਲੈਕਸ਼ਨ ਆ, ਕਲਰ, ਪ੍ਰਿੰਟ, ਡਿਜ਼ਾਈਨ ਬਹੁਤ ਸੋਹਣੇ ਨੇ, ਉਹ ਤੁਸੀਂ ਖੁਦ ਦੇਖ ਲਿਓ ਸਾਰੇ। ਇਹ ਪਹਿਲਾਂ ਮੈਂ ਤੁਹਾਨੂੰ ਇਹੀ ਸੂਟ ਦਿਖਾ ਦਾਂ ਜੀ। ਇਹ ਹੈਗੇ ਆ ਜਿਹੜਾ ਇਹਦਾ ਸਟੱਫ ਹੈ ਨਾ, ਬਿਲਕੁਲ ਦੇਖੋ ਬਹੁਤ ਸੌਫਟ ਮਸਲੀਨ ਤੇ ਆ, ਹਲਕੀ ਜਿਹੀ ਨੈਟ ਦੇ ਨਾਲ। ਤੇ ਇਹ ਹੈਗੇ ਆ ਜੀ ਕਸ਼ਮੀਰੀ ਮਸਲੀਨ, ਬਹੁਤ ਸੌਫਟ ਸਟੱਫ ਤੇ ਰਹੂਗਾ। ਇਹ ਪ੍ਰਿੰਟ ਅਸੀਂ ਪਹਿਲਾਂ ਵੀ ਕਾਫੀ ਸੂਟ ਬਣਵਾ ਚੁੱਕੇ ਹਾਂ ਇਸ ਤੇ। ਬਹੁਤ ਸੋਹਣਾ ਜਿਹਾ ਮਲਟੀ ਸ਼ੇਡ ਦੇ ਵਿੱਚ ਸਾਰਾ ਹੀ ਆਲ ਓਵਰ ਸੂਟ ਰਹੇਗਾ ਇਦਾਂ ਦਾ, ਠੀਕ ਹੈ। ਤੇ ਇਹ ਹੋਈ ਵੀ ਇਸ ਤੇ ਪ੍ਰਿੰਟਿੰਗ। ਇਹਨਾਂ ਦੇ ਨਾਲ ਰਹਿਣਗੇ ਜੀ ਇਹ ਵਾਲੇ ਦੁਪੱਟੇ, ਠੀਕ ਹੈ। ਸੇਮ ਹੀ ਸਟੱਫ ਦੇ, ਬਹੁਤ ਲਾਈਟ weight ਜਿਹਾ ਸਟੱਫ ਆ, ਲਾਈਨਿੰਗ ਲੱਗ ਕੇ ਸੂਟ ਬਣਨਗੇ ਇਹ। ਤੇ ਪ੍ਰਾਈਸ ਰਹੂਗਾ ਜੀ ਇਹਨਾਂ ਸੂਟਾਂ ਦਾ ਉਨੱਤੀ ਸੌ, ਜਿਹੜੇ ਇਹਨਾਂ ਦਾ ਸਟੱਫ ਬਹੁਤ ਜ਼ਿਆਦਾ ਫਾਈਨ ਆ। ਇੱਕ ਸੂਟ ਤੁਹਾਨੂੰ ਇਹ ਵੀ ਮਿਲ ਜਾਏਗਾ, ਠੀਕ ਹੈ ਜੀ। ਇਹ ਅਸੀਂ ਆਰਡਰ ਲੈਂਦੇ ਹਾਂ ਇਹਨਾਂ ਸੂਟਾਂ ਦਾ, ਤੇ ਹੁਣ ਮੈਂ ਨਾਲ ਕੁਛ ਇੱਕ ਸੂਟ ਐਕਸਟਰਾ ਬਣਵਾ ਲਏ ਸੀਗੇ, ਕਿਉਂਕਿ ਇਹਨਾਂ ਦਾ ਇੱਕ ਤਾਂ ਕਲਰ, ਡਿਜ਼ਾਈਨ, ਪ੍ਰਿੰਟ ਬਹੁਤ ਸੋਹਣੇ ਆ ਤੇ ਦੂਜਾ ਡਿਮਾਂਡ ਬਹੁਤ ਸਾਰੀ ਇਹਨਾਂ ਸੂਟਾਂ ਦੀ, ਠੀਕ ਹੈ। ਉਨੱਤੀ ਸੌ ਦਾ। ਤੇ ਇੱਕ ਹੁਣ ਜਿਹੜੇ ਨਵੀਂ ਪ੍ਰਿੰਟਿੰਗ ਕਰਾਈ ਹੈ ਸੇਮ ਹੀ ਸਟੱਫ ਦੇ ਉੱਪਰ, ਕਸ਼ਮੀਰੀ ਮਸਲੀਨ ਦੇ ਉੱਪਰ, ਇਹ all over suit, shirt all over ਬਣਵਾਈ ਆ। ਬਹੁਤ ਪਿਆਰਾ ਲੱਗ ਰਿਹਾ ਜੀ ਇਹ ਵਾਲਾ ਸੂਟ ਬਣਿਆ ਹੋਇਆ ਵੀ, ਇਹਦੀ ਪ੍ਰਿੰਟਿੰਗ ਬਹੁਤ ਪਿਆਰੀ ਆ। ਸਟੱਫ ਸੇਮ ਰਹੂਗਾ ਤੇ ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ, ਬਿਲਕੁਲ ਸੌਫਟ ਜਿਹਾ ਸਟੱਫ ਹੈ ਇਹ, ਜਿੱਦਾਂ ਨਾਲ ਜੇ ਲੱਗਮੇ ਵਾਲਾ ਸਟੱਫ ਹੁੰਦਾ ਉਵੇਂ ਦਾ ਸਟੱਫ ਹੈ ਜੀ। ਇਹ ਪੰਜ ਮੀਟਰ ਦਾ ਸੂਟ ਆ। ਤੇ ਜਿਹੜੀ ਇਹਦੀ ਸਲਵਾਰ ਹੈ ਨਾ, ਜਿੱਦਾਂ ਇਹ ਸ਼ਰਟ ਦਾ ਥੋੜ੍ਹਾ ਜਿਹਾ ਡਾਰਕ ਆ ਜਾਂਦਾ ਸ਼ੇਡ ਤੇ ਸਲਵਾਰ ਦਾ ਲਾਈਟ ਆ ਜਾਂਦਾ, ਇਹਨੂੰ ਨੈਗੇਟਿਵ ਪੋਜ਼ੀਟਿਵ ਪ੍ਰਿੰਟ ਬੋਲਦੇ ਆ, ਠੀਕ ਹੈ। ਸ਼ਰਟ ਡਾਰਕ ਦੇ ਵਿੱਚ ਆ ਤੇ ਸਲਵਾਰ ਰਹੂਗੀ ਸੇਮ ਹੀ ਪ੍ਰਿੰਟ ਲਾਈਟ ਦੇ ਵਿੱਚ।
ਇਹ ਰਹਿਣਗੇ ਜੀ ਬਹੁਤ ਪਿਆਰੇ ਇਹਨਾਂ ਦੇ ਦੁਪੱਟੇ। ਲੁੱਕ ਦੇਖੋ ਕਿੰਨੀ ਸੋਹਣੀ ਆ। ਠੀਕ ਹੈ ਜੀ, ਪ੍ਰਿੰਟ ਵੀ ਬਹੁਤ ਪਿਆਰਾ। ਨੈਕਸਟ ਇਹ ਵਾਲਾ ਪ੍ਰਿੰਟ ਆ, ਪ੍ਰਾਈਸ ਸੇਮ ਰਹੂਗਾ ਉਨੱਤੀ ਸੌ। ਇਹ ਵੀ ਇਦਾਂ ਹੀ ਨੈਗੇਟਿਵ ਪੋਜ਼ਿਟਿਵ ਤੇ ਬਣਿਆ ਹੋਇਆ, ਬਹੁਤ ਸੋਹਣੀ ਸ਼ਰਟ ਆ ਤੇ ਇਹਦੀ ਵੀ ਸਲਵਾਰ ਦਾ ਇਹ ਵਾਲਾ ਪ੍ਰਿੰਟ ਰਹੂਗਾ ਜੀ। ਠੀਕ ਹੈ, ਲਾਈਟ ਡਾਰਕ ਦਾ ਰਹੇਗਾ ਇਹਨਾਂ ਦਾ ਕੰਬੀਨੇਸ਼ਨ ਬਹੁਤ ਪਿਆਰਾ ਜਿਹਾ। ਇਹ ਹੈਗਾ ਜੀ ਇਹਦਾ ਦੁਪੱਟਾ। ਇਹ ਜਿਹੜਾ ਸਟੱਫ ਹੈ, ਇਹਨੂੰ ਲੱਗੀ ਵੀ ਹੈ ਕਸ਼ਮੀਰੀ ਮਸਲੀਨ। ਇੱਕ ਤੁਹਾਨੂੰ ਇਹ ਪ੍ਰਿੰਟ ਮਿਲ ਜਾਏਗਾ। ਸ਼ਰਟਾਂ ਆਲ ਓਵਰ ਪ੍ਰਿੰਟ ਨੇ। ਠੀਕ ਹੈ ਜੀ, ਤੇ ਇਹ ਹੈਗਾ ਇਹਦੀ ਸਲਵਾਰ ਦਾ ਪ੍ਰਿੰਟ ਇੱਦਾਂ। ਦੁਪੱਟੇ ਬਹੁਤ ਸੋਹਣੇ ਬਣੇ ਹੋਏ ਆ। ਸੈਂਟਰ ਵਿੱਚ ਲਾਈਨਿੰਗ ਆ ਜਾਏਗੀ ਤੇ ਫੋਰ ਸਾਈਡ ਪ੍ਰਿੰਟਡ ਬਾਰਡਰ ਆ। ਇਹ ਵਾਲਾ ਤੁਹਾਨੂੰ ਮਲਟੀ ਕਲਰ ਦਾ ਸੂਟ ਪਹਿਲਾਂ ਮੈਂ ਦਿਖਾ ਚੁੱਕੀ, ਇਹਦੇ ਨਾਲ ਦੇ ਅਸੀਂ ਕਾਫੀ ਸਾਰੇ ਸੂਟ ਬਣਾਏ ਸੀ। ਇਹ ਸੂਟ ਦੀ ਵੀ ਬਹੁਤ ਸਾਰੀ ਡਿਮਾਂਡ ਸੀਗੀ ਤੇ ਮੈਨੂੰ ਖੁਦ ਨੂੰ ਵੀ ਪਰਸਨਲੀ ਬਹੁਤ ਸੋਹਣਾ ਲੱਗਦਾ ਇਹ ਵਾਲਾ ਜਿਹੜਾ ਇਹ ਸਟੱਫ ਵੀ ਤੇ ਇਹਦਾ ਕਲਰ ਪ੍ਰਿੰਟ ਵੀ। ਮੈਂ ਖੁਦ ਵੀ ਬਣਾਇਆ ਇਹ ਵਾਲਾ ਸੂਟ, ਬਹੁਤ ਸੋਹਣਾ ਲੱਗਦਾ ਮੈਨੂੰ। ਇਹ ਕਾਫੀ ਸਾਰੇ ਸੂਟ ਬਣਵਾਏ ਸੀ ਅਸੀਂ ਹੁਣ ਵੀ। ਇਹ ਹੈਗਾ ਇਹਦਾ ਘੇਰਾ ਸ਼ਰਟ ਦਾ ਤੇ ਜਿਹੜੀ ਇਹਦੀ ਸਲਵਾਰ ਆ, ਇਹ ਆਲ ਓਵਰ ਪ੍ਰਿੰਟਡ ਰਹੇਗੀ। ਇਹ ਹੈਗੀ ਹੈ ਸਲਵਾਰ ਪ੍ਰਿੰਟਡ। ਦੋ ਨੌਂ ਜ਼ੀਰੋ ਜ਼ੀਰੋ ਇਹਨਾਂ ਸੂਟਾਂ ਦਾ ਪ੍ਰਾਈਸ ਆ ਜੀ। ਠੀਕ ਹੈ, ਇਹ ਸੀਗੇ ਸਾਰੇ ਕਸ਼ਮੀਰੀ ਮਸਲੀਨ ਤੇ ਤੇ ਔਰਗੈਂਜ਼ਾ ਤੇ ਮੈਂ ਤੁਹਾਨੂੰ ਪਹਿਲਾਂ ਵੀ ਸੂਟ ਦਿਖਾਏ ਸੀਗੇ। ਦੋ ਹਜ਼ਾਰ ਦਾ ਸੂਟ ਆ। ਸੂਟ ਦਾ ਪ੍ਰਿੰਟ ਬਹੁਤ ਸੋਹਣਾ ਹੈ, ਕਲਰ ਪ੍ਰਿੰਟ ਬਹੁਤ ਪਿਆਰਾ ਹੈ। ਲਾਈਨਿੰਗ ਲਾ ਕੇ ਸੂਟ ਬਣੇਗਾ ਜੀ ਸਾਰਾ। ਇਹ ਵੀ ਖੁਦ ਦੀ ਪ੍ਰਿੰਟਿੰਗ ਆ, ਮਤਲਬ ਅਲੱਗ ਜਿਹੀ ਲੁੱਕ ਦਾ ਸੂਟ ਆ। ਅਗਰ ਆਪਾਂ ਇਦਾਂ ਦੀ ਲਾਈਨਿੰਗ ਲਾਵਾਂਗੇ ਇਹਦੇ ਨੀਚੇ ਤਾਂ ਐਵੇਂ ਉੱਭਰ ਕੇ ਆਏਗਾ, ਕਾਫੀ ਸੋਹਣਾ ਪ੍ਰਿੰਟ ਇਹਦਾ। ਠੀਕ ਹੈ ਜੀ, ਆਲ ਓਵਰ ਪੰਜ ਮੀਟਰ ਦਾ ਸੂਟ ਹੈ ਇਹ ਤੇ ਇਹ ਰਹੇਗਾ ਇਹਦੇ ਨਾਲ ਦੁਪੱਟਾ। ਕਲਰ ਪ੍ਰਿੰਟ ਬਹੁਤ ਸੋਹਣਾ ਸੂਟ ਦਾ। ਇਹ ਸਾਰੀ ਖੁਦ ਦੀ ਪ੍ਰਿੰਟਿੰਗ ਆ। ਇਹ ਔਰਗੈਂਜ਼ਾ ਤੇ ਬਣਿਆ ਹੋਇਆ ਤੇ ਇਹਦਾ ਹੈਗਾ ਜੀ ਦੋ ਹਜ਼ਾਰ ਪ੍ਰਾਈਸ। ਤੇ ਹੁਣ ਤੁਹਾਨੂੰ ਦਿਖਾਣੇ ਆ ਬਹੁਤ ਸੋਹਣੇ ਜਿਹੇ ਸੂਟ ਜਾਰਜੱਟ ਦੇ ਉੱਪਰ, ਪ੍ਰਿੰਟਡ ਜਾਰਜੱਟ। ਜਾਰਜੱਟ ਬਹੁਤ ਤਰ੍ਹਾਂ ਦੀ ਆਂਦੀ ਹੈ ਜੀ। ਰੀਵਾ ਬ੍ਰਾਂਡ ਦੀ ਜਾਰਜੱਟ ਦੇ ਰਹੇ ਹਾਂ ਤੁਹਾਨੂੰ, ਬ੍ਰਾਂਡਡ ਹੈ ਤੇ ਬਾਰਾਂ ਸੌ ਦਾ ਸੂਟ ਹੈ ਸਾਰਾ ਇਹ ਬਿਨਾਂ ਦੁਪੱਟੇ ਤੋਂ। ਬਹੁਤ ਸੌਫਟ ਸਟੱਫ ਦੇ ਉੱਪਰ ਹੈ, ਚੁੱਭਣੇ ਵਾਲੀ ਨਹੀਂ ਹੈਗੀ ਜੀ ਇਹ ਵਾਲੀ ਜਿਹੜੀ ਜਾਰਜੱਟ ਆ, ਇਹ ਪਿਓਰ ਵਾਲੀ ਆ। ਤੇ ਦੇਖੋ ਪ੍ਰਿੰਟ ਪੀਕੌਕ ਜਿਹਾ ਸ਼ੇਡ ਹੈ, ਇਹ ਨੇਵੀ ਬਲੂ ਪੀਕੌਕ ਜਿਹਾ ਆ ਜਾਂਦਾ ਜੀ। ਇਹ ਆਲ ਓਵਰ ਪੰਜ ਮੀਟਰ ਸੂਟ ਮਿਲੇਗਾ ਤੁਹਾਨੂੰ ਤੇ ਪ੍ਰਾਈਸ ਰਹੇਗਾ ਇਹਨਾਂ ਸੂਟਾਂ ਦਾ ਬਾਰਾਂ ਸੌ। ਤੇ ਇੱਕ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ ਇਹ ਵਾਲੇ ਸੂਟ।
ਜੈਪੁਰੀ ਪ੍ਰਿੰਟ ਦੇ ਵਿੱਚ ਇਹ ਵੀ ਪੰਜ ਮੀਟਰ ਦਾ ਸੂਟ ਆ। ਜੈਪੁਰੀ ਪ੍ਰਿੰਟ ਦੇ ਵਿੱਚ ਤੁਹਾਨੂੰ ਇੱਕ ਕਲਰ ਮਿਲ ਜਾਏਗਾ ਪਿੰਕ, ਦੋ ਕਲਰ ਨੇ ਇਹਨਾਂ ਦੇ, ਤੁਸੀਂ ਫਰੋਕ ਸੂਟ ਬਣਾ ਸਕਦੇ ਹੋ, ਬਹੁਤ ਸੋਹਣੇ ਸੋਹਣੇ ਜੇ। ਤੇ ਇਹ ਵੀ ਇੱਕ ਜੈਪੁਰੀ ਪ੍ਰਿੰਟ ਦੀ ਤਰ੍ਹਾਂ ਹੀ ਪ੍ਰਿੰਟ ਆ, ਬਹੁਤ ਸੋਹਣਾ। ਇਹ ਵੀ ਪੰਜ ਮੀਟਰ ਦਾ ਸੂਟ ਤੁਹਾਨੂੰ ਮਿਲ ਜਾਏਗਾ। ਦੁਪੱਟੇ ਤੁਸੀਂ ਖੁਦ ਲੈ ਲਿਓ ਜਾਂ ਤੁਹਾਡੇ ਕੋਲ ਪਏ ਹੁੰਦੇ ਆ, ਉਸ ਕੋ ਉਹਦੇ ਅਕੋਰਡਿੰਗ ਆਪਣੀ ਚੁਆਇਸ ਕਰ ਲਿਓ ਸੂਟ ਦੀ। ਠੀਕ ਹੈ ਜੀ। ਇਹ ਨੈਕਸਟ ਹੈਗਾ ਇਹ ਬਲੈਕ ਟੋਨ ਦੇ ਉੱਪਰ ਬਹੁਤ ਪਿਆਰਾ ਜਿਹਾ ਪ੍ਰਿੰਟ। ਪ੍ਰਿੰਟਿੰਗ ਇਹ ਬਹੁਤ ਸੋਹਣੀ ਆ ਸਾਰੇ ਸੂਟਾਂ ਦੇ। ਨੈਕਸਟ ਆ ਗਿਆ ਜੀ ਯੈਲੋ, ਦੇਖੋ ਪ੍ਰਿੰਟ ਕਿੰਨਾ ਸੋਹਣਾ ਹੈ। ਨੈਕਸਟ ਆ ਗਿਆ ਜੀ ਸਕਿਨ ਗੋਲਡਨ ਜਿਹਾ ਸ਼ੇਡ ਆ। ਪ੍ਰਾਈਸ ਹੈਗਾ ਸਾਰੇ ਸੂਟਾਂ ਦਾ ਬਾਰਾਂ ਸੌ। ਫਰੋਕ ਸੂਟ ਬਣਾ ਲਓ, ਸਲਵਾਰ ਸੂਟ ਬਣਾ ਲਓ, ਤੁਹਾਡੀ ਚੁਆਇਸ ਆ। ਫਿਰ ਤੋਂ ਬਲੈਕ ਕਲਰ ਆ ਗਿਆ ਜੀ। ਬਾਰਾਂ ਸੌ ਦਾ ਸੂਟ ਆ, ਜਿਹੜਾ ਮਰਜ਼ੀ ਤੁਸੀਂ ਪ੍ਰਿੰਟ ਲੈ ਸਕਦੇ ਹੋ। ਠੀਕ ਹੈ, ਦੇਖੋ ਕਿੰਨਾ ਪਿਆਰਾ ਪ੍ਰਿੰਟ ਆ ਸੂਟ ਦਾ। ਠੀਕ ਹੈ, ਇੱਕ ਸੂਟ ਤੁਹਾਨੂੰ ਮਿਲ ਜਾਏਗਾ ਇਹਦੇ ਵਿੱਚ। ਇਹ ਮਹਿੰਦੀ ਜੇ ਕਲਰ ਦੇ ਉੱਪਰ, ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ, ਬਹੁਤ ਪਿਆਰੇ ਪ੍ਰਿੰਟ ਹੈ, ਬਹੁਤ ਪਿਆਰੇ। ਠੀਕ ਹੈ ਜੀ। ਇਹ ਵੀ ਪੀਕੌਕ ਸ਼ੇਡ ਤੇ ਆ ਜਾਂਦਾ ਹੈ। ਪ੍ਰਿੰਟਿੰਗ ਇੱਕ ਤੋਂ ਇੱਕ ਆ, ਜਿਹੜਾ ਮਰਜ਼ੀ ਪ੍ਰਿੰਟ ਲੈ ਸਕਦੇ ਹੋ ਤੁਸੀਂ। ਦੇਖੋ ਪ੍ਰਿੰਟ, ਜਿੱਦਾਂ ਮਰਜ਼ੀ ਸੂਟ ਨੂੰ ਡਿਜ਼ਾਈਨ ਕਰ ਲਓ। ਕਾਫੀ ਸਾਰੇ ਸੂਟ ਦਿਖਾਏ ਆ ਮੈਂ ਤੁਹਾਨੂੰ ਪ੍ਰਿੰਟ ਦੇ ਵਿੱਚ ਵੀ। ਬਾਰਾਂ ਸੌ ਦਾ ਸੂਟ ਆ, ਜਾਰਜਟ ਸਟੱਫ ਦੇ ਉੱਪਰ ਆ, ਪ੍ਰਿੰਟਡ ਸੂਟ ਨੇ। ਕਲਰ ਇਹ ਵੀ ਬਹੁਤ ਸੋਹਣਾ ਹੈ। ਠੀਕ ਹੈ, ਪ੍ਰਿੰਟ ਵੀ ਬਹੁਤ ਪਿਆਰਾ ਹੈ, ਬਿਲਕੁਲ ਸੌਫਟ ਜਾਰਜਟ ਆ, ਪਿਓਰ। ਇਹ ਵੀ ਪ੍ਰਿੰਟ ਬਹੁਤ ਪਿਆਰਾ ਹੈ। ਠੀਕ ਹੈ ਜੀ। ਇਹ ਹੈਗੇ ਨੇ ਸਾਰੇ ਬਾਰਾਂ ਸੌ ਦੇ ਸੂਟ, ਜਿਹੜੇ ਆਲ ਓਵਰ ਪ੍ਰਿੰਟਡ ਤੁਹਾਨੂੰ ਸੂਟ ਦਿਖਾਏ ਆ ਮੈਂ। ਤੇ ਇੱਕ ਤੁਹਾਨੂੰ ਮੈਂ ਦਿੰਨੀ ਆ ਅੱਜ ਦੀ ਵੀਡੀਓ 'ਚ ਹੋਰ ਆਈਟਮ।
ਇਹ ਸੂਟ ਬਿਲਕੁਲ ਪਿਓਰ ਕਾਟਨ ਦੇ ਉੱਪਰ ਆ, ਬਿਨਾਂ ਪ੍ਰੈਸ ਤੋਂ ਪੈਣ ਵਾਲਾ ਸੂਟ ਆ ਤੇ ਸੌਫਟ ਸਟੱਫ ਹੈ ਜੀ, ਬਹੁਤ ਪਿਆਰਾ, ਬਹੁਤ ਸੋਹਣਾ ਸਟੱਫ ਆ ਇਸ ਸੂਟ ਦਾ। ਇਹ ਵੀ ਤੁਹਾਨੂੰ ਵਿਦਆਊਟ ਦੁਪੱਟਾ ਮਿਲੂਗਾ ਸੂਟ। ਇਹ ਹੈਗੀ ਹੈ ਸ਼ਰਟ। ਇਹ ਤੁਹਾਨੂੰ ਸਟੱਫ ਬਹੁਤ ਜ਼ਿਆਦਾ ਪਸੰਦ ਆਊਗਾ, ਬਿਲਕੁਲ ਸੌਫਟ ਸਟੱਫ ਹੈ ਪਿਓਰ ਕਾਟਨ ਦਾ। ਇਹ ਹੈਗੀ ਹੈ ਜੀ ਸਲਵਾਰ। ਇਹ ਇੱਦਾਂ ਮੈਚਿੰਗ ਸੂਟ ਆਣਗੇ, ਠੀਕ ਹੈ। ਇੱਕ ਹਜ਼ਾਰ ਇਹਨਾਂ ਸੂਟਾਂ ਦਾ ਪ੍ਰਾਈਸ ਆ, ਇੱਕ ਹਜ਼ਾਰ ਦਾ ਸੂਟ ਆ ਜੀ। ਤੇ ਸੈਕਿੰਡ ਇਹਦੇ ਵਿੱਚ ਇਹ ਵਾਲੀ ਆਪਸ਼ਨ ਆ, ਗਰਮੀ ਦੇ ਵਿੱਚ ਬਹੁਤ ਸੋਹਣੇ ਸੂਟ ਆ। ਇਹ ਹੈਗੀ ਇਹਦੀ ਸਲਵਾਰ। ਇੱਕ ਕਲਰ ਜਿਹੜਾ ਮੈਂ ਸਭ ਤੋਂ ਪਹਿਲਾਂ ਖੋਲ੍ਹਿਆ, ਇਹ ਵਾਲਾ ਸ਼ੇਡ ਮਿਲ ਜੇਗਾ ਜੀ ਉਹਦੇ ਵਿੱਚ, ਗਾਜਰੀ ਜਿਹੀ ਟੋਨ ਦੇ ਉੱਪਰ ਆ। ਇਹ ਹੈਗੀ ਹੈ ਸਲਵਾਰ। ਇਹ ਮੈਚਿੰਗ 'ਚ ਰਹਿਣਗੇ ਤੇ ਵਿਦਆਊਟ ਲਾਈਨਿੰਗ ਸੂਟ ਆ। ਇਸ ਡਿਜ਼ਾਈਨ ਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜੇਗਾ। ਇਹ ਸਾਰੇ ਇੱਕ ਹਜ਼ਾਰ ਦੇ ਸੂਟ ਰਹਿਣਗੇ ਜੀ, ਇੱਕ ਹਜ਼ਾਰ ਦਾ ਸੂਟ ਆ, ਜਿਹੜਾ ਮਰਜ਼ੀ ਲੈ ਲਓ। ਤੇ ਹੁਣ ਮੈਂ ਤੁਹਾਨੂੰ ਦਿਖਾਨੀ ਆ ਹੈਂਡ ਵਰਕ ਦੇ ਤੇ ਸ਼ੈਡੋ ਵਰਕ ਤੇ ਬਣੇ ਹੋਏ ਜਾਰਜੱਟ ਦੇ ਸੂਟ। ਅਗਰ ਤੁਸੀਂ ਫੰਕਸ਼ਨ 'ਚ ਜਾਰਜੱਟ ਦਾ ਸੂਟ ਦੇਖ ਰਹੇ ਹੋ ਬਣਾਉਣ ਵਾਸਤੇ, ਪਾਉਣ ਵਾਸਤੇ, ਤੇ ਇਹ ਸੂਟ ਬਹੁਤ ਪਿਆਰੇ ਬਣਾਏ ਆ। ਜਾਰਜੱਟ ਦਾ ਜਿਹੜਾ ਸਟੱਫ ਆ ਉਹ ਵੀ ਬਹੁਤ ਜ਼ਿਆਦਾ ਫਾਈਨ ਲਾਇਆ ਹੋਇਆ। ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਸੂਟ, ਸ਼ੈਡੋ ਵਰਕ ਦੇ ਨਾਲ ਰਹੂਗਾ ਤੇ ਪਰਲਸ ਦਾ ਕੰਮ ਹੈ ਸਾਰੇ ਸੂਟ ਦੇ ਉੱਪਰ, ਠੀਕ ਹੈ। ਇਹ ਇਹਦੀ ਬਾਜੂ ਤੇ ਕੰਮ ਰਹੂਗਾ ਜੀ, ਇਹ ਬਾਹਾਂ ਤੇ ਕੰਮ। ਇਹ ਹੈਗਾ ਜਾਰਜੱਟ ਦਾ ਹੀ ਇਹਦਾ ਦੁਪੱਟਾ ਫੋਰ ਸਾਈਡ ਵਰਕ ਦੇ ਨਾਲ ਤੇ ਪ੍ਰਾਈਸ ਹੈਗਾ ਇਸ ਸੂਟ ਦਾ ਪਚਵੰਜਾ ਸੌ। ਇਹ ਵੀ ਸੂਟ ਬਹੁਤ ਸੋਹਣਾ, ਇਹ ਡਾਈ ਕਰਾ ਕੇ ਪਿਓਰ ਜਾਰਜੱਟ ਤੇ ਬਣਿਆ ਹੋਇਆ ਪੀਸ ਆ। ਇਹਨੂੰ ਤਿੱਲੇ ਵਰਕ ਨਾਲ ਰੈਡੀ ਕੀਤਾ ਸੂਟ ਨੂੰ, ਘੇਰਾ ਬਣਿਆ ਹੋਇਆ ਬਹੁਤ ਪਿਆਰਾ ਜਿਹਾ, ਠੀਕ ਹੈ ਜੀ। ਤੇ ਇਹਦੇ ਨਾਲ ਚਨੌਨ ਸ਼ਿਫੋਨ ਦਾ ਦੁਪੱਟਾ, ਸਾਰੇ ਦੁਪੱਟੇ 'ਚ ਹੈਗਾ ਜੀ ਵਰਕ, ਸਾਰੇ ਦੁਪੱਟੇ 'ਚ ਵਰਕ ਹੈ, ਬਹੁਤ ਪਿਆਰਾ ਜਿਹਾ, ਲਾਈਨਾਂ ਬਣੀਆਂ ਹੋਈਆਂ ਐਦਾਂ, ਠੀਕ ਹੈ, ਟੇਢੀਆਂ ਲਾਈਨਾਂ ਦੇ ਨਾਲ ਹੈ। ਇਹਦਾ ਪ੍ਰਾਈਸ ਹੈਗਾ ਜੀ ਪੰਜ ਹਜ਼ਾਰ, ਪੰਜ ਹਜ਼ਾਰ ਦਾ ਸੂਟ ਆ। ਨੈਕਸਟ ਸੂਟ ਦਿਖਾਉਂਦੇ ਆ। ਇਹ ਸ਼ੈਡੋ ਵਰਕ ਤੇ ਬਣਿਆ ਹੋਇਆ, ਕਲਰ ਵੀ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ। ਸ਼ੈਡੋ ਵਰਕ ਤੇ ਬਣੇ ਹੋਏ ਆ ਸਾਰੇ ਸੂਟ ਇਹ।
ਬਹੁਤ ਸੋਹਣਾ ਵਰਕ ਕੀਤਾ ਹੋਇਆ ਤੇ ਇਹਦੇ ਨਾਲ ਜਾਰਜੱਟ ਦਾ ਹੀ ਦੁਪੱਟਾ ਰਹੂਗਾ ਫੋਰ ਸਾਈਡ ਵਰਕ ਦੇ ਨਾਲ। ਇਹਦੀ ਪੇਸਟਿੰਗ ਹੋਏਗੀ ਜੀ ਸੂਟ ਦੀ ਤੇ ਪ੍ਰਾਈਸ ਹੈਗਾ ਪੰਜ ਹਜ਼ਾਰ, ਪੰਜ ਹਜ਼ਾਰ ਦਾ ਸੂਟ ਆ। ਇੱਕ ਸੂਟ ਇਹ ਔਰਗੈਂਜ਼ਾ ਤੇ ਰੈਡੀ ਕਰਵਾਇਆ, ਕਲਰ ਬਹੁਤ ਸੋਹਣਾ ਇਸ ਤੇ ਖਿੜ ਕੇ ਆਏ ਆ ਜਿਹੜੇ ਵਰਕ ਦੀ, ਥ੍ਰੈਡ ਵਰਕ ਹੋਇਆ ਵਾ ਸਾਰਾ ਹੀ ਇਸ ਸੂਟ ਦੇ ਉੱਪਰ, ਟੋਟਲੀ ਥ੍ਰੈਡ ਵਰਕ ਦੇ ਨਾਲ ਹੈ ਜੀ। ਸ਼ੈਡੋ ਵਰਕ ਦਾ ਇਸ ਤੇ ਕੰਮ ਹੀ ਹੋਇਆ ਵਾ ਤੇ ਔਰਗੈਂਜ਼ਾ ਦਾ ਹੀ ਹੈਗਾ ਇਹਦਾ ਦੁਪੱਟਾ, ਫੋਰ ਸਾਈਡ ਬਾਰਡਰ ਹੈ ਤੇ ਸਾਰੇ ਚ ਬੂਟੀ ਰਹੂਗੀ। ਇਹ ਵੀ ਪੰਜ ਹਜ਼ਾਰ ਦਾ ਸੂਟ ਆ। ਨੈਕਸਟ ਦੇ ਰਹੇ ਹਾਂ ਪਿਓਰ ਜਾਰਜੱਟ ਦੇ ਉੱਪਰ, ਸ਼ੈਡੋ ਵਰਕ ਦਾ ਕੰਮ ਮਿਲੇਗਾ ਅੱਜ ਸਾਰੇ ਹੀ ਸੂਟਾਂ ਦੇ ਤੁਹਾਨੂੰ। ਵਰਕ ਦੇਖੋ ਕਿੰਨਾ ਸੋਹਣਾ ਹੈ, ਠੀਕ ਹੈ ਜੀ, ਥ੍ਰੈਡ ਵਰਕ ਹੈ ਟੋਟਲੀ। ਤੇ ਇਹ ਵੀ ਤੁਹਾਨੂੰ ਜਾਰਜੱਟ ਦੇ ਦੁਪੱਟੇ ਨਾਲ ਫੋਰ ਸਾਈਡ ਵਰਕ ਰਹੂਗਾ, ਸਾਰੇ ਦੁਪੱਟੇ 'ਚ ਰਹੇਗੀ ਬੂਟੀ। ਪੰਜ ਹਜ਼ਾਰ ਦਾ ਸੂਟ ਆ। ਸੇਮ ਹੀ ਵਰਕ ਅਸੀਂ ਔਰਗੈਂਜ਼ਾ ਦੇ ਉੱਪਰ ਵੀ ਕੀਤਾ ਹੋਇਆ। ਇਹ ਔਰਗੈਂਜ਼ਾ ਦਾ ਸੂਟ ਆ, ਸੇਮ ਹੀ ਵਰਕ ਰਹੂਗਾ ਤੇ ਔਰਗੈਂਜ਼ਾ ਦਾ ਹੀ ਦੁਪੱਟਾ ਇਹਦੇ ਨਾਲ। ਇਹਨਾਂ ਦੋਨਾਂ ਸੂਟਾਂ ਦਾ ਵੀ ਪੰਜ ਹਜ਼ਾਰ ਪ੍ਰਾਈਸ ਆ ਜੀ, ਠੀਕ ਹੈ। ਤੇ ਇੱਕ ਇਹ ਮਸ਼ੀਨੀ ਵਰਕ ਤੇ ਬਣਿਆ ਹੋਇਆ ਪੀਸ ਆ ਇੱਕ, ਇਹ ਮਸ਼ੀਨੀ ਵਰਕ ਤੇ ਬਣਿਆ ਹੋਇਆ, ਇਹ ਵੀ ਸੂਟ ਬਹੁਤ ਸੋਹਣਾ ਹੈ, ਠੀਕ ਹੈ। ਸਟੱਫ ਬਹੁਤ ਜ਼ਿਆਦਾ ਫਾਈਨ ਲੱਗਿਆ ਹੋਇਆ, ਬਾਜੂ ਤੇ ਵੀ ਕੰਮ ਹੈ ਤੇ ਇਹ ਹੈਗਾ ਇਹਦੇ ਫੋਰ ਸਾਈਡ ਕਟਾਉ ਤੇ ਹੈਵੀ ਫੁੱਲ ਨੇ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਚਾਰ ਹਜ਼ਾਰ, ਚਾਰ ਹਜ਼ਾਰ ਦਾ ਸੂਟ ਹੈ। ਇਹ ਮੈਂ ਤੁਹਾਨੂੰ ਕੁੜਤੀਜ਼ ਦੇ ਰਹੀ ਹਾਂ, ਤੁਹਾਡੇ ਕੋਲ ਵਾਈਟ ਸਲਵਾਰ ਹੈ, ਪੈਂਟ ਪਲਾਜ਼ੋ ਹੈ ਜਾਂ ਕੁਛ ਵੀ ਹੈ। ਵੈਸੇ ਮੈਂ ਕੁੜਤੀ ਸੇਲ ਨਹੀਂ ਕਰਦੀ ਹੈਗੀ, ਬਟ ਇਹਨਾਂ ਦਾ ਮੈਨੂੰ ਸਟੱਫ ਤੇ ਡਿਜ਼ਾਈਨ ਬਹੁਤ ਪਿਆਰਾ ਲੱਗਿਆ। ਮੈਂ ਕਿਹਾ ਚਲੋ ਕੋਸ਼ਿਸ਼ ਇਹ ਕਰਿਓ ਵੀ ਜਿਨ੍ਹਾਂ ਨੇ ਇਹ ਕੁੜਤੀਆਂ ਬਾਏ ਕਰਨੀ। ਵੈਸੇ ਤਾਂ ਮੈਂ ਦਿਖਾਣਾ ਨਹੀਂ ਸੀ ਚਾਹੁੰਦੀ ਹੈਗੀ, ਕਿਉਂਕਿ ਇੱਕ ਕੁੜਤੀ ਪਿੱਛੇ ਅਸੀਂ ਇੱਕ ਪੈਕਿੰਗ ਕਰਾਂਗੇ, ਇੰਨੇ ਦਾ ਤਾਂ ਸਾਡਾ ਕੈਰੀ ਬੈਗ ਹੋ ਜਾਂਦਾ ਹੈ। ਤੇ ਜਿਨ੍ਹਾਂ ਨੇ ਸੂਟ ਲੈਣਾ ਹੈ, ਕੋਸ਼ਿਸ਼ ਇਹ ਕਰ ਲਿਓ ਵੀ ਉਹਨਾਂ ਨੂੰ ਉਹੀ ਕੁੜਤੀਆਂ ਲੈਣ, ਕਿਉਂਕਿ ਸਪੈਸ਼ਲ ਕੁੜਤੀ ਦਾ ਕੀ ਦੇਵਾਂਗੇ ਕਿਸੇ ਨੂੰ। ਇਹ ਦੇਖੋ ਜੀ ਸੂਟ ਕੁੜਤੀ, ਇਹ ਸਿੰਗਲ ਕੁੜਤੀ ਆ। ਮੈਨੂੰ ਇਹ ਤਾਂ ਪਸੰਦ ਆਇਆ, ਜਿਹੜਾ ਇਹਦਾ ਨੀਚੇ ਵਾਲੇ ਵਾਈਟ ਬਾਰਡਰ ਆ, ਇਹ ਇੱਦਾਂ ਲੱਗਦਾ ਜਿੱਦਾਂ ਲੇਸ ਲੱਗੀ ਹੁੰਦੀ ਆ ਇਸ 'ਤੇ, ਪਰ ਇਹਦਾ ਪ੍ਰਿੰਟ ਬਹੁਤ ਸੋਹਣਾ ਲੱਗਿਆ, ਸਟੱਫ ਉਸ ਤੋਂ ਵੀ ਜ਼ਿਆਦਾ ਸੋਹਣਾ ਹੈ, ਬਹੁਤ ਜ਼ਿਆਦਾ ਫਾਈਨ ਆ, ਠੀਕ ਹੈ ਜੀ। ਇਹ ਬ੍ਰਾਂਡਡ ਕੁੜਤੀ ਆ ਤੇ ਪ੍ਰਾਈਸ ਹੈਗਾ ਜੀ ਇਸ ਕੁੜਤੀ ਦਾ ਪੰਜ ਸੌ, ਪੰਜ ਸੌ ਦੀ ਕੁੜਤੀ ਆ ਜੀ ਇਹ। ਇਹਦਾ ਸਟੱਫ ਬਹੁਤ ਜ਼ਿਆਦਾ ਫਾਈਨ ਆ। ਇੱਕ ਤੁਹਾਨੂੰ ਇਹਦੇ ਵਿੱਚ ਇਹ ਡਿਜ਼ਾਈਨ ਮਿਲ ਜੇਗਾ, ਪ੍ਰਿੰਟਡ ਦੇ ਉੱਪਰ ਰਹਿਣਗੀਆਂ ਜੀ ਕੁੜਤੀਜ਼ ਇਹ।
ਠੀਕ ਹੈ। ਬੈਕ ਤੇ ਵੀ ਦੋਨੋਂ ਸਾਈਡ ਬਾਰਡਰ ਮਿਲਣਗੇ ਤੁਹਾਨੂੰ। ਪੰਜ ਸੌ ਪ੍ਰਾਈਸ ਹੈ ਇਹਨਾਂ ਕੁੜਤੀਜ਼ ਦਾ। ਤੇ ਸੇਮ ਹੀ ਜਿਹੜਾ ਤੁਹਾਨੂੰ ਮੈਂ ਪ੍ਰਿੰਟ ਖੋਲ੍ਹਿਆ, ਉਹਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ। ਨੈਕ ਤੇ ਵੀ ਬਾਰਡਰ ਆ, ਘੇਰੇ ਤੇ ਵੀ ਬਾਰਡਰ ਆ। ਵਿਦਆਊਟ ਲਾਈਨਿੰਗ ਬਣਨਗੀਆਂ ਜਿਹੜੀਆਂ ਇਹ ਕੁੜਤੀਜ਼ ਨੇ। ਜੇ ਤੁਹਾਡੇ ਕੋਲ ਵਾਈਟ ਪਲਾਜ਼ੋ, ਪੈਂਟਾਂ, ਸਲਵਾਰਾਂ ਕੁਛ ਮਰਜ਼ੀ ਹੈਗਾ, ਤਾਂ ਉਹਨਾਂ ਨਾਲ ਵੀ ਬਹੁਤ ਸੋਹਣੀਆਂ ਜਚਣਗੀਆਂ, ਜਿਹੜੀ ਮਰਜ਼ੀ ਕੁੜਤੀ ਲੈ ਲਓ। ਠੀਕ ਹੈ। ਤੇ ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ। ਠੀਕ ਹੈ ਜੀ। ਤੇ ਵੀਡੀਓ ਦੇਖਣ ਲਈ thank you, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.